ਫਲਗੁਣ ਅੰਨਦ ਉਪਾਰਜਨਾ ਹਰਿ ਸਜਣ ਪ੍ਰਗਟੇ ਆਏ। ਸੰਤ ਸੁਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁਖਾਂ ਨਾਹੀ ਜਾਏ। ਇਛ ਪੁਨੀ ਵਡ ਭਾਗਣੀ ਵਰ ਪਾਇਆ ਹਰਿ ਰਾਏ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰੀਅਨ ਨਿਹਚਲ ਦਿੱਤੀਆਂ ਜਾਏ। ਸੰਸਾਰ ਸਾਗਰ ਤੇ ਰਖੀਅਨ ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਫਲਗੁਣ ਨਿਤ ਸਲਾਹੀਐ ਜਿਸਨੋ ਤਿਲ ਨਾ ਤਮਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਫਲਗੁਣ ਨਿਤ ਸਲਾਹੀਐ ਜਿਸਨੋ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੱਗਣ ਦੀਆਂ ਸੰਗਰਾਂਦ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਫੱਗਣ ਦੇ ਮਹੀਨੇ ਨੂੰ ਲੈ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਉਪਦੇਸ਼ ਕਰਦੇ ਹਨ ਕਿ ਸਰਦੀਆਂ ਦੇ ਮੌਸਮ ਤੋਂ ਬਾਅਦ ਆਪਾਂ ਸਿੰਸਨੈਟੀ ਓਹਾਇਓ ਵਿੱਚ ਵੇਖਿਆ ਹੈ, ਪਿਛਲੇ ਕੁਝ ਸਮੇਂ ਤੋਂ ਜੋ ਵਿੰਟਰ ਸਟਾਰਮ ਆਏ ਹਨ, ਬਰਫ਼ ਪਈ ਹੈ, ਸਨੋ ਪਈ ਹੈ ਅਤੇ ਜੋ ਹੁਣ ਤੱਕ ਸਾਡੇ ਘਰਾਂ ਦੇ ਆਲੇ ਦੁਆਲੇ ਸੜਕਾਂ ਉੱਪਰ ਢੇਰਾਂ ਦੇ ਢੇਰ ਲੱਗੇ ਹੋਏ ਹਨ। ਮੌਸਮ ਦੇ ਵਿੱਚ ਕੁਰਖਤਪਣ ਆ ਜਾਂਦਾ ਹੈ, ਜੀਵਨ ਮਾਨੋ ਰੁਕ ਜਾਂਦਾ ਹੈ। ਬਸੰਤ ਰੁੱਤ ਦੇ ਖੇੜੇ ਦੇ ਨਾਲ ਮੌਸਮ ਵਿੱਚ ਪਰਿਵਰਤਨ ਆਉਂਦਾ ਹੈ ਅਤੇ ਇਹ ਬਰਫ਼ਾਂ ਪਿਘਲਣ ਲੱਗ ਜਾਂਦੀਆਂ ਹਨ। ਜੀਵਨ ਦੇ ਅੰਦਰੋਂ ਕਠੋਰਤਾ ਖਤਮ ਹੋਣ ਲੱਗਦੀ ਹੈ, ਜੀਵਨ ਦੇ ਅੰਦਰ ਲਚੀਲਾਪਣ ਆਉਂਦਾ ਹੈ, ਵਨਸਪਤੀ ਮੌਲਦੀ ਹੈ। ਚੜ੍ਹਿਆ ਬਸੰਤ ਫੂਲੀ ਬਨਰਾਏ, ਵਨਸਪਤੀ ਮੌਲਦੀ ਹੈ। ਇਸੇ ਤਰੀਕੇ ਦੇ ਨਾਲ ਬਾਹਰੀ ਪਰਿਵਰਤਨ ਦਾ ਸਾਡੇ ਜੀਵਨ ਉੱਪਰ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਮਨੁੱਖੀ ਜੀਵਨ ਵਿੱਚ ਵੀ ਵਿਸ਼ੇ ਵਿਕਾਰਾਂ ਵਿੱਚ ਰਹਿਣ ਕਰਕੇ, ਮਾਇਆ ਦੇ ਪ੍ਰਭਾਵ ਦੇ ਕਾਰਨ ਜੋ ਜੀਵਨ ਵਿੱਚ ਕਠੋਰਤਾ ਆ ਗਈ ਸੀ, ਜੀਵਨ ਦੇ ਅੰਦਰ ਰੁੱਖਾਪਣ ਆ ਗਿਆ ਸੀ, ਜੋ ਜੀਵਨ ਨੀਰਸ ਹੋ ਚੁੱਕਾ ਸੀ, ਰਸ ਵਿਹੂਣਾ ਹੋ ਚੁੱਕਾ ਸੀ, ਗੁਰੂ ਦੇ ਉਪਦੇਸ਼ ਰਾਹੀਂ, ਸਤਸੰਗਤ ਦੇ ਮਿਲਾਪ ਰਾਹੀਂ ਉਸ ਦੇ ਅੰਦਰ ਲਚੀਲਾਪਣ ਆਉਂਦਾ ਹੈ, ਉਸ ਦੇ ਅੰਦਰ ਠਹਿਰਾਅ ਆਉਂਦਾ ਹੈ, ਇਹ ਹਿਰਦਾ ਮੌਲ ਜਾਂਦਾ ਹੈ, ਇਸ ਹਿਰਦੇ ਅੰਦਰ ਪ੍ਰਫੁੱਲਤਾ ਆਉਂਦੀ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਹਰੀ ਸੱਜਣ ਹਿਰਦੇ ਅੰਦਰ ਪ੍ਰਗਟ ਹੋਏ ਹਨ। ਗੁਰੂ ਦੇ ਮਿਲਾਪ ਰਾਹੀਂ, ਗੁਰੂ ਦੇ ਉਪਦੇਸ਼ ਰਾਹੀਂ, ਸਤਸੰਗਤ ਵਿੱਚ ਬੈਠ ਕੇ ਹਰੀ ਜਸ ਸੁਣਨ ਅਤੇ ਕਮਾਉਣ ਦੇ ਨਾਲ ਹਿਰਦੇ ਅੰਦਰ ਪਰਿਵਰਤਨ ਆਉਂਦਾ ਹੈ। ਅਤੇ ਗੁਰਦੇਵ ਜੀ ਆਖਦੇ ਹਨ, ਹਰਿ ਵਾਹਿਗੁਰੂ ਪ੍ਰਮਾਤਮਾ ਹੁਣ ਹਿਰਦੇ ਸੇਜ ਅੰਦਰ ਪ੍ਰਗਟ ਹੋਏ ਹਨ ਅਤੇ ਮੇਰੇ ਜੀਵਨ ਦੇ ਅੰਦਰ ਆਨੰਦ ਆਇਆ ਹੈ, ਉਮਾਹ ਆਇਆ ਹੈ, ਖੁਸ਼ੀ ਆਈ ਹੈ। ਸੰਤ ਸਹਾਇ RAM ਕੇ ਕਰ ਕਿਰਪਾ ਦੀਆ ਮਿਲਾਏ। ਗੁਰਮੁਖ ਜਨ ਵਾਹਿਗੁਰੂ ਪ੍ਰਮਾਤਮਾ ਦੇ ਮਿਲਾਪ ਵਿੱਚ ਸਹਾਇਕ ਬਣਦੇ ਹਨ। ਉਹ ਆਪ ਨਾਮ ਸਿਮਰਦੇ ਹਨ, ਬਾਣੀ ਪੜ੍ਹਦੇ ਹਨ, ਗੁਰਮਤਿ ਦੇ ਧਾਰਨੀ ਹੁੰਦੇ ਹਨ ਅਤੇ ਦੂਜਿਆਂ ਉੱਪਰ ਵੀ ਕਿਰਪਾ ਬਖਸ਼ਿਸ਼ ਮਿਹਰ ਕਰਕੇ ਗੁਰੂ ਦੀ ਬਾਣੀ, ਗੁਰੂ ਦਾ ਪਿਆਰ ਟਿਕਾ ਦਿੰਦੇ ਹਨ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਹਿਰਦਾ ਸੇਜ ਹੁਣ ਸੁਹਾਵਣੀ ਹੋ ਗਈ ਹੈ। ਵਾਹਿਗੁਰੂ ਪ੍ਰਮਾਤਮਾ ਆਪ ਉਸ ਹਿਰਦਾ ਸੇਜ ਉੱਪਰ ਵਿਰਾਜਮਾਨ ਹੋਏ ਹਨ। ਭਾਵ ਵਾਹਿਗੁਰੂ ਪ੍ਰਮਾਤਮਾ ਦੀ ਯਾਦ ਹਰ ਪਲ ਮੇਰੇ ਹਿਰਦੇ ਵਿੱਚ ਹੁਣ ਬਣੀ ਰਹਿੰਦੀ ਹੈ। ਹੁਣ ਦੁਨਿਆਵੀ ਦੁੱਖ ਮੈਨੂੰ ਪਹੁੰਚਦੇ ਨਹੀਂ ਹਨ, ਮੈਨੂੰ ਪ੍ਰਭਾਵਿਤ ਨਹੀਂ ਕਰਦੇ। ਇੱਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਵੱਡੇ ਭਾਗਾਂ ਵਾਲੀ ਇਸ ਜੀਵਾਤਮਾ, ਜੀਵ ਰੂਪੀ ਇਸਤਰੀ ਦੀ ਕਾਮਨਾ ਪੂਰੀ ਹੋਈ ਹੈ। ਹਰਿ ਵਾਹਿਗੁਰੂ ਪ੍ਰਮਾਤਮਾ ਆਪ ਵਰ ਰੂਪ ਵਿੱਚ ਪ੍ਰਾਪਤ ਹੋਇਆ ਹੈ। ਮਿਲ ਸਹੀਆਂ ਮੰਗਲ ਗਾਵਈ ਗੀਤ ਗੋਬਿੰਦ ਅਲਾਏ। ਵਿਆਹ ਸ਼ਾਦੀ ਦੇ ਸਮਾਗਮਾਂ ਦੇ ਅੰਦਰ ਆਪਾਂ ਵੇਖਿਆ ਹੈ, ਸਾਰੇ ਮਿਲ ਕੇ ਖੁਸ਼ੀ ਦੇ ਗੀਤ ਗਾਉਂਦੇ ਹਨ। ਇਹ ਤਾਂ ਬਾਹਰੀ ਸੰਸਾਰਿਕ ਸੁੱਖ ਦੀ ਗੱਲ ਹੈ, ਲੇਕਿਨ ਹੁਣ ਮੇਰੇ ਹਿਰਦੇ ਅੰਦਰ ਜਦੋਂ ਵਾਹਿਗੁਰੂ ਪ੍ਰਮਾਤਮਾ ਪ੍ਰਗਟ ਹੋਇਆ ਹੈ, ਮੈਂ ਹੁਣ ਸੰਗਤ ਰੂਪ ਵਿੱਚ ਬੈਠ ਕੇ ਸੰਗੀ ਸਹੇਲੀਆਂ ਦੇ ਨਾਲ ਮਿਲ ਕੇ ਉਸ ਵਾਹਿਗੁਰੂ ਪ੍ਰਮਾਤਮਾ ਦੇ ਮਿਲਾਪ ਦੇ ਖੁਸ਼ੀ ਦੇ ਗੀਤ ਗਾਉਂਦੀ ਹਾਂ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹਰੇ ਵਾਹਿਗੁਰੂ ਪ੍ਰਮਾਤਮਾ ਵਰਗਾ ਤਾਂ ਹੋਰ ਕੋਈ ਹੈ ਹੀ ਨਹੀਂ, ਕੋਈ ਉਸ ਦੇ ਨੇੜੇ ਵੀ ਨਹੀਂ ਆ ਸਕਦਾ। ਵਾਹਿਗੁਰੂ ਪ੍ਰਮਾਤਮਾ ਇਤਨਾ ਵਿਸ਼ਾਲ ਹੈ, ਇਤਨਾ ਵੱਡਾ ਹੈ। ਜਿਹੜੇ ਮਨੁੱਖ ਉਸ ਮਾਲਕ ਦੀ ਯਾਦ ਵਿੱਚ ਜੁੜ ਜਾਂਦੇ ਹਨ, ਹਾਲਤ ਪਲਤ ਸਵਾਰਿਆਂ ਨਿਹਚਲ ਦਿੱਤੀਆਂ ਨ ਜਾਏ, ਉਹਨਾਂ ਦਾ ਲੋਕ ਪਰਲੋਕ ਸੰਵਰ ਜਾਂਦਾ ਹੈ ਅਤੇ ਆਪਣੇ ਜੀਵਨ ਨੂੰ ਉਹ ਸਫਲ ਕਰ ਲੈਂਦੇ ਹਨ।
ਸੰਸਾਰ ਸਾਗਰ ਤੇ ਰਖਿਅਨ ਬਹੁ ਨਾ ਜਨਮੈ ਤਾਏ। ਵਾਰ-ਵਾਰ ਜੰਮਣ ਮਰਨ ਦਾ ਸਿਲਸਿਲਾ ਮੁੱਕ ਜਾਂਦਾ ਹੈ। ਉਹਨਾਂ ਜੀਵ ਰੂਪੀ ਇਸਤਰੀਆਂ ਨੂੰ ਸਦੀਵੀ ਮਾਲਕ ਦੀ ਬਖਸ਼ਿਸ਼ ਮਿਹਰ ਪ੍ਰਾਪਤ ਹੋ ਜਾਂਦੀ ਹੈ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਵਾਹਿਗੁਰੂ ਪ੍ਰਮਾਤਮਾ, ਤੁਸੀਂ ਗੁਣਾਂ ਦੇ ਸਾਗਰ ਹੋ। ਇੱਕ ਜਿਹਵਾ ਦੇ ਨਾਲ ਮੈਂ ਆਪ ਜੀ ਦੇ ਕਿਤਨੇ ਕੁ ਗੁਣ ਗਾ ਸਕਦਾ ਹਾਂ। ਜਿਹੜੇ ਮਨੁੱਖ ਵਾਹਿਗੁਰੂ ਦੀ ਸਿਫਤ ਸਲਾਹ ਕਰਦੇ ਹਨ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਉਹਨਾਂ ਨੂੰ ਇਹ ਯਕੀਨ ਭਰੋਸਾ ਹੋ ਜਾਂਦਾ ਹੈ, ਸਾਰੀ ਕਾਇਨਾਤ ਅੰਦਰ ਵਾਹਿਗੁਰੂ ਪ੍ਰਮਾਤਮਾ ਆਪ ਵਸ ਰਿਹਾ ਹੈ, ਉਸ ਦਾ ਹੁਕਮ ਵਰਤ ਰਿਹਾ ਹੈ ਅਤੇ ਉਹ ਸਾਰੀ ਕਾਇਨਾਤ ਵਿੱਚ ਹੀ ਉਸ ਵਾਹਿਗੁਰੂ ਪ੍ਰਮਾਤਮਾ ਨੂੰ ਮਹਿਸੂਸ ਕਰਦੇ ਹਨ। ਕਿਸੇ ਨਾਲ ਫਿਰ ਧੋਖਾ ਨਹੀਂ ਕਰਦੇ, ਫਰੇਬ ਨਹੀਂ ਕਰਦੇ, ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਨਿੰਦਿਆ ਚੁਗਲੀ ਤੋਂ ਉੱਪਰ ਉੱਠ ਜਾਂਦੇ ਹਨ। ਫਲਗੁਣ ਨਿਤ ਸਲਾਹੀਐ ਜਿਸਨੋ ਤਿਲ ਨਾ ਤਮਾਏ। ਇਸ ਫੱਗਣ ਦੇ ਮਹੀਨੇ ਵਿੱਚ ਜੀਵਨ ਦੇ ਜਿਨ੍ਹਾਂ ਪਲਾਂ ਨੂੰ ਆਪਾਂ ਹੰਢਾ ਰਹੇ ਹਾਂ, ਗੁਰਦੇਵ ਜੀ ਆਖਦੇ ਹਨ, ਉਹਨਾਂ ਪਲਾਂ ਵਿੱਚ ਜੇਕਰ ਵਾਹਿਗੁਰੂ ਪਰਮਾਤਮਾ ਦੀ ਯਾਦ ਸਾਡੇ ਹਿਰਦੇ ਵਿੱਚ ਵਸੀ ਹੋਈ ਹੈ, ਉਹ ਵਾਹਿਗੁਰੂ ਪਰਮਾਤਮਾ ਜਿਸ ਨੂੰ ਭੋਰਾ ਭਰ ਵੀ ਤਮਾ ਨਹੀਂ ਹੈ, ਆਪਾਂ ਉਸ ਦੇ ਗੁਣ ਗਾਈਏ ਜਾਂ ਨਾ ਗਾਈਏ, ਉਹ ਤਾਂ ਵੀ ਸਾਡੀ ਸੰਭਾਲ ਕਰਦਾ ਹੈ। ਲੇਕਿਨ ਜਦੋਂ ਉਸ ਦੇ ਆਪਾਂ ਗੁਣ ਗਾਉਂਦੇ ਹਾਂ, ਸਿਫਤ ਸਲਾਹ ਕਰਦੇ ਹਾਂ, ਤਾਂ ਸਦੀਵੀਂ ਉਸ ਦੀ ਬਖਸ਼ਿਸ਼, ਉਸ ਦੀ ਮਿਹਰ ਸਾਨੂੰ ਪ੍ਰਾਪਤ ਹੁੰਦੀ ਹੈ। ਫੱਗਣ ਦੇ ਮਹੀਨੇ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।